ਹਾਂਜੀ, ਇਸ ਦਾ ਕਾਰਨ ਇਹ ਹੈ ਜੀ ਕਿ ਅਸੀਂ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਇੱਥੇ ਇੱਕ ਰੋਸ ਮੁਜ਼ਾਹਰਾ ਕਰ ਰਹੇ ਹਾਂ, ਪੰਜਾਬ ਸਰਕਾਰ ਦੀ ਅਰਥੀ ਫੂਕ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਜੀ ਸਾਨੂੰ ਅ, ਪੰਜਾਬ ਸਰਕਾਰ ਨੇ ਅਠਾਰਾਂ ਤਰੀਕ ਦਾ ਇੱਕ ਵਾਅਦਾ ਕੀਤਾ ਸੀ ਮੀਟਿੰਗ ਦਾ। ਉਹ ਮੀਟਿੰਗ ਇਸ ਲਈ ਸੀ ਕਿ ਸਰਕਾਰ ਨੂੰ ਅਸੀਂ ਬੇਨਤੀ ਕਰ ਰਹੇ ਸੀ, ਰਿਕੁਐਸਟ ਕਰ ਰਹੇ ਸੀ ਵਾਰ-ਵਾਰ ਕਿ ਸਾਡੇ ਲਈ ਤੁਸੀਂ ਰਿਵਿਊ ਪਟੀਸ਼ਨ ਫਾਈਲ ਕਰੋ ਸੁਪਰੀਮ ਕੋਰਟ ਦੇ ਵਿੱਚ। ਸਰਕਾਰ ਸਾਡੀ ਜਿਹੜੀ ਗੱਲ ਸੁਣ ਨਹੀਂ ਸੀ ਰਹੀ, ਵਾਰ-ਵਾਰ ਵਾਅਦਾ ਕਰਕੇ ਸਾਡੇ ਨਾਲ ਮੁੱਕਰ ਰਹੀ ਸੀ। ਜਦੋਂ ਇਸ ਤਰੀਕ ਅਠਾਰਾਂ ਤਰੀਕ ਦਾ ਸਾਡੇ ਨਾਲ ਵਾਅਦਾ ਕੀਤਾ ਗਿਆ ਆ, ਤਾਂ ਉਸ ਤੋਂ ਬਾਅਦ ਇੱਕ ਵਾਰ ਫੇਰ ਮੁੱਕਰ ਗਏ ਨੇ। ਸਾਡੀ ਜਿਹੜੀ ਸੰਗਰੂਰ ਦੀ ਧਰਤੀ ਦੇ ਉੱਤੇ ਭਗਵੰਤ ਮਾਨ ਜੀ ਦੇ ਘਰ ਦੇ ਬਾਹਰ ਸਾਡੇ ਨਾਲ ਇਹ ਵਾਅਦਾ ਕੀਤਾ ਗਿਆ, ਤਾਂ ਉਹਦੇ ਅਸੀਂ ਰੋਸ ਦੇ ਵਿੱਚ ਇੱਥੇ ਇੱਕ ਅੱਜ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ ਜੀ।
ਤਾਂ ਅਗਲੀ ਰਣਨੀਤੀ ਕੀ ਰਹੇਗੀ? ਹੁਣ ਕੋਈ ਦੁਬਾਰਾ ਸਮਾਂ ਵਗੈਰਾ ਕੋਈ ਦਿੱਤਾ ਗਿਆ?
ਅਸੀਂ ਜੋ ਰਣਨੀਤੀ ਸਾਡੀ ਇਹ ਹੈ ਕਿ ਅਸੀਂ ਮਾਨ ਸਰਕਾਰ ਨੂੰ ਅਸੀਂ ਇੱਕ ਵਾਰ ਫਿਰ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਮੀਟਿੰਗ ਦਿੱਤੀ ਜਾਵੇ। ਸਾਡੀ ਜਿਹੜੀ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਲਾਇਬ੍ਰੇਰੀਅਨ ਫਰੰਟ ਦੀ ਜਿਹੜੇ ਇਹਨਾਂ ਦੇ ਰੁਜ਼ਗਾਰ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ ਸਾਰਿਆਂ ਨੂੰ, ਸ- ਤੇ ਇਹਦੇ ਨਾਲ ਹੀ ਜਿਹੜਾ ਪੰਜਾਬ ਦੇ ਕਾਲਜਾਂ ਨੂੰ ਦੁਬਾਰਾ ਜਿਹੜਾ ਅ, ਸੁਰਜੀਤ ਕੀਤਾ ਜਾਵੇ। ਤੇ ਇਹ ਇੱਕ ਸਾਡੀ ਜਿਹੜੀ ਬੇਨਤੀ ਹੈ ਕਿ ਰਿਵਿਊ ਪਟੀਸ਼ਨ ਸਾਡੀ ਫਾਈਲ ਕੀਤੀ ਜਾਵੇ ਤੇ ਕਿਸੇ ਸੀਨੀਅਰ ਕਾਉਂਸਲ ਦੇ ਕੋਲੋਂ, ਤੇ ਜ਼ੋਰ ਸ਼ੋਰ ਦੇ ਨਾਲ ਇਹਦੀ ਪੈਰਵਾਈ ਕੀਤੀ ਜਾਵੇ ਜੀ।
ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਅਸਲੀ ਗੱਲ ਹੈ ਜ਼ਿੰਮੇਵਾਰੀ ਮੇਰੀ, ਔਰ ਇਹਦੇ ਵਿੱਚ ਕਿਤੇ ਵੀ ਕੋਈ ਟਰਾਂਸਪੇਰੈਂਸੀ ਦੇ ਵਿੱਚ ਕੁਤਾਹੀ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ। ਲੇਕਿਨ ਸਾਡੇ ਸੀਐਮ ਸਾਹਿਬ ਅੱਜ ਕਹਿੰਦੇ ਕੀ ਆ ਕਿ ਸਾਨੂੰ ਇਹ ਵਾਈਸ ਚਾਂਸਲਰ ਨਹੀਂ ਲਾਉਣ ਦਿੰਦੇ, ਤੇ ਅੱਜ ਤਾਂ ਸਾਨੂੰ ਇਹ ਅਸਿਸਟੈਂਟ ਪ੍ਰੋਫੈਸਰ ਨਹੀਂ ਲਾਉਣ ਦਿੰਦੇ। ਔਰ ਉਹਦੇ ਵਿੱਚ ਕਿਤੇ ਵੀ, ਕਿਉਂਕਿ ਜਦੋਂ ਇਸ ਦੇਸ਼ ਦੇ ਵਿੱਚ ਐਜੂਕੇਸ਼ਨ ਦੀ ਗੱਲ ਆਉਂਦੀ ਆ, ਵੱਧ ਅਧਿਕਾਰਾਂ ਦੀ ਗੱਲ ਆਉਂਦੀ ਆ, ਤੇ ਜਦੋਂ ਵੱਧ ਅਧਿਕਾਰ ਅਸੀਂ ਅਸੀਂ ਉਹਨੂੰ ਡਿਫੈਂਡ ਹੀ ਨਹੀਂ ਕਰ ਸਕਦੇ। ਕਨਕਰੈਂਟ ਲਿਸਟ ਦੀ ਗੱਲ ਆਉਂਦੀ ਆ, ਕਨਕਰੈਂਟ ਲਿਸਟ ਇਹ ਕੁਛ ਨਹੀਂ ਹੁੰਦੀ, ਉਹ ਸਿਰਫ ਤੇ ਸਿਰਫ ਇੱਕ ਤੁਹਾਨੂੰ ਗਾਈਡਲਾਈਨਸ ਹੁੰਦੀਆਂ। ਬਾਕੀ ਜਿਹੜੀਆਂ ਸਟੇਟਾਂ ਨੇ ਆਪਣੇ ਰੂਲ ਬਣਾਉਣੇ ਹੁੰਦੇ ਆ, ਆਪਣੇ ਰੂਲ ਬਣਾ ਕੇ ਉਹਦੇ ਤੇ ਗਾਂਹ ਕੰਮ ਕਰਨਾ ਹੁੰਦਾ। ਪਰ ਬਦਕਿਸਮਤੀ ਇਹ ਆ ਕਿ ਅੱਜ ਜਿਹੜੀ ਸਮੇਂ ਦੀ ਸਰਕਾਰ ਹੈ, ਮੈਂ ਤਾਂ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਮੈਨੂੰ ਜਿੱਥੇ ਸਜ਼ਾ ਲਾਉਣੀ ਲਾ ਲਓ, ਪਰ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਜਿਹੜੇ ਅੱਜ ਕਿਸੇ ਕਦੀ ਕਿਸੇ ਚੌਂਕ ਤੇ ਖੜਦੇ ਆ, ਕਦੀ ਕਿਸੇ ਚੌਂਕ ਤੇ ਖੜਦੇ ਆ।
ਤੁਸੀਂ ਵੀ ਐਜੂਕੇਸ਼ਨ ਮਿਨਿਸਟਰ ਰਹੇ ਹੋ ਪੰਜਾਬ ਦੇ, ਤੇ how do you feel about that?
ਨਹੀਂ, ਮੈਂ ਭਰਤੀ ਮੈਂ ਭਰਤੀ ਕਰਵਾਈ ਆ, ਮੈਂ ਭਰਤੀ ਕਰਵਾਈ ਆ ਔਰ ਬੜੇ ਕੌਨਸ਼ੀਅਸ ਨਾਲ ਭਰਤੀ ਕਰਾਈ ਆ। ਇਹਨਾਂ ਬੱਚਿਆਂ ਨੂੰ ਕਿਸੇ ਨੂੰ ਪੁੱਛੋ ਵੀ ਜੇ ਕਿਸੇ ਨੂੰ ਕੋਈ ਕਿਤੇ ਕਰਪਸ਼ਨ ਦੀ ਬੋ ਵੀ ਆਉਂਦੀ ਹੋਵੇ। ਯਾਰ, ਅਸੀਂ ਪੰਜਾਬੀ ਇੰਨੇ ਮਾੜੇ ਹੋ ਗਏ, ਇੰਨੇ ਨਪੁੰਸਕ ਹੋ ਗਏ ਕਿ ਸਾਡੇ ਕੋਲ ਕੁਝ ਬੰਦੇ ਵੀ ਨਹੀਂ ਰਹੇ ਜਿਹੜੇ ਕਿਤੇ ਇਮਾਨਦਾਰੀ ਨਾਲ ਗਾਂਹ ਤੁਰ ਸਕਣ।
ਤੁਸੀਂ ਖੁਦ ਜਿਵੇਂ ਦੱਸਿਆ ਐਜੂਕੇਸ਼ਨ ਮਿਨਿਸਟਰ, ਹੁਣ ਅੱਗੇ ਕੀ ਕਰਨਾ ਚਾਹੀਦਾ ਹੈ? ਸਰਕਾਰ ਨੂੰ ਕੀ ਹੈ?
ਅੱਗੇ ਰਿਵਿਊ, ਅੱਗੇ ਸਰਕਾਰ ਨੂੰ ਰਿਵਿਊ ਪਟੀਸ਼ਨ ਪਾਉਣੀ ਚਾਹੀਦੀ ਆ। ਇਹ ਮੰਗਦੇ ਕੀ ਆ? ਤੁਸੀਂ ਕੁਰੇਟਿਵ ਪਾ ਦਿਓ, ਤੁਸੀਂ ਰਿਵਿਊ ਪਟੀਸ਼ਨ ਪਾ ਦਿਓ ਤਾਂ ਕਿ ਇਹਨਾਂ ਬੱਚਿਆਂ ਦੀ ਸੁਣਵਾਈ ਹੋ ਸਕੇ। ਕੋਈ ਇਹੋ ਜਿਹਾ ਆਰਡੀਨੈਂਸ ਲੈ ਆਈਏ ਜਿਹਦੇ ਵਿੱਚ ਇਹਨਾਂ ਨੂੰ ਰਾਹਤ ਮਿਲ ਕੇ ਤੇ ਕਾਲਜਾਂ ਦੇ ਵਿੱਚ ਇਹ ਇਹਨਾਂ ਚੌਂਕਾਂ 'ਚ ਨਾ ਧੱਕੇ ਖਾਣ, ਇਹ ਕਾਲਜਾਂ ਦੇ ਵਿੱਚ ਸਾਡੀ ਯੰਗ ਜਨਰੇਸ਼ਨ ਨੂੰ ਪੜ੍ਹਾਉਣ।
ਸਰਕਾਰ ਕਹਿੰਦੀ ਹੈ ਅਸੀਂ ਯੰਗਸਟਰਸ ਨੂੰ ਬਾਹਰ ਨਹੀਂ ਜਾਣ ਦੇਣਾ ਹੈਗਾ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਯਾਰ, ਇਹਨਾਂ ਦੀ ਕੋਈ ਮੂੰਹ ਮੱਥਾ ਰਹਿ ਨਹੀਂ ਗਿਆ ਹੁਣ। ਇਹਨਾਂ ਦੇ ਮਹੀਨੇ ਇਹਨਾਂ ਦੇ ਇਹਨਾਂ ਦੇ ਮਹੀਨੇ ਛੇ ਰਹਿ ਗਏ ਆ, ਇਹਨਾਂ ਨੂੰ ਲੋਕਾਂ ਨੇ ਵੜਨ ਨਹੀਂ ਦੇਣਾ।